ਤੁਹਾਡੇ ਪਿੰਡ 'ਚ ਮੈਡੀਸਨ ਹਸਪੀਟਲ ਨਹੀਂ ਹੈਗਾ, ਉਹਦੇ ਲਈ ਤੁਹਾਨੂੰ ਗੱਲ ਕਰਨੀ ਪਊ। ਆਪਾਂ ਸਾਰੇ ਸਾਡੇ ਕੋਲੋਂ, ਸਾਡੇ ਯੂਥ ਤੋਂ ਪੈਸੇ ਲੈ ਕੇ ਉਹਨਾਂ ਨੇ ਕੋਠੀਆਂ ਬਣਾ ਲਈਆਂ ਜਾਂ ਕੋਈ ਪਲਾਟ ਲੈ ਲਿਆ ਹੋਵੇ। ਜਦੋਂ ਵੀ ਉਹ ਫੜ ਹੋਣੇ ਆ, ਉਹ ਪ੍ਰਾਪਰਟੀ ਅਟੈਚ ਹੋਣੀ ਆ, ਉਹਨਾਂ ਨੂੰ ਨੋਟਿਸ ਆਉਣਾ ਆ। ਔਰ ਮੈਂ ਗਰੰਟੀ ਦਿੰਦਾ ਵੀ ਤੁਹਾਨੂੰ 3 ਮਹੀਨਿਆਂ 'ਚ, 2-3 ਮਹੀਨਿਆਂ 'ਚ ਰਿਜ਼ਲਟ ਤੁਹਾਡਾ ਇਹ ਪਿੰਡ ਜਿਹੜਾ ਡਿਵੈਲਪਮੈਂਟ ਆ ਖਤਮ ਹੋ ਜਾਊ। ਇਕੱਲੇ ਬੰਦੇ ਤੇ ਭਾਰ ਜ਼ਿਆਦਾ ਹੋ ਜਾਂਦਾ ਜੀ, ਤਾਂ ਦੋ ਹੋ ਜਾਣ ਫਿਰ ਘਟ ਜਾਂਦਾ। ਜੇ ਤੁਸੀਂ ਹੋਈ 10-11 ਜਣੇ, ਪੰਜ ਸੱਤ ਬੀਬੀਆਂ ਹੋ ਗਈਆਂ, ਪੰਜ ਸੱਤ ਬੰਦੇ ਹੋ ਗਏ, ਭਾਰ ਵੰਡਿਆ ਜਾਊ ਨਾ। ਇਸ ਕਰਕੇ ਉਹ ਪਲੀਜ਼ ਕਰਦੇ।
ਕਿੰਨਾ ਕੁ ਫਰਕ ਹੈ ਜੀ ਅੱਗੇ ਤੋਂ ਇਸ ਪਿੰਡ ਵਿੱਚ ਨਸ਼ੇ ਦੇ?
ਬਹੁਤ ਫਰਕ ਆ ਜੀ, ਹੁਣ ਮੁੰਡਾ ਕੋਈ ਨਹੀਂ ਖੜਦਾ ਜਿੱਥੇ।
ਹਾਂਜੀ, ਹਾਂਜੀ।
ਨਹੀਂ ਤਾਂ ਅੱਗੇ ਲਾਈਨ ਲੱਗੀ ਹੁੰਦੀ ਸੀ।
ਹਾਂਜੀ, ਹਾਂਜੀ। ਫਰਕ ਹੈਗਾ।
ਬਹੁਤ ਫਰਕ ਆ, ਬਹੁਤ ਤੁਹਾਡਾ ਧੰਨਵਾਦ।
ਜਿੰਨਾ ਕੁ ਹੈਗਾ ਤੁਹਾਡੀ ਮਿਹਰਬਾਨੀ ਨਾਲ ਹੋ ਜਾਊਗਾ ਠੀਕ।
ਪਿਛਲੇ ਇੱਕ ਹਫ਼ਤੇ ਤੋਂ ਡਿਪਟੀ ਸਾਹਿਬ ਜਾਂ ਮੇਰੀ ਜਦੋਂ ਦੀ ਪੋਸਟਿੰਗ ਹੋਈ ਹੈ, ਡਿਪਟੀ ਸਾਹਿਬ ਤਾਂ ਮੇਰੇ ਤੋਂ ਪਹਿਲਾਂ ਦੇ ਆ, ਘੱਟੋ ਘੱਟ ਜੀ 8-10 ਵਾਰੀ ਤੁਹਾਡੇ ਪਿੰਡ ਚੱਕਰ ਮਾਰਿਆ, ਚੈੱਕ ਕੀਤਾ। ਇਹਦਾ ਕੀ ਇਫੈਕਟ ਪਿਆ, ਕੀ ਅਸਰ ਪਿਆ?
ਬਹੁਤ ਫਾਇਦਾ ਹੋਇਆ ਜੀ।
ਅੱਗੇ ਨਾਲੋਂ ਘਟਿਆ ਜੀ, ਘਟਿਆ ਬਹੁਤ।
ਮੈਂ ਤਾਂ ਦੇਖਿਆ ਨਹੀਂ ਜੀ, ਮੈਂ ਤਾਂ ਵੀ ਜਿੱਦਣ ਦੇ ਸਰ ਜੀ ਆਏ ਆ, ਮੁੜ ਕੇ ਤਾਂ ਮੈਂ ਕੋਈ ਮੁੰਡਾ ਇੱਥੇ ਖੜਦਾ ਦੇਖਿਆ ਨਹੀਂ, ਕਿਉਂਕਿ ਅਸੀਂ ਵੀ ਆ ਮੂਹਰੇ ਸਾਡੇ ਘਰ ਵਾ।
ਨਾ, ਇਹ ਇੱਥੇ ਰਹਿੰਦੇ ਦਿਨ ਰਾਤ।
ਹਾਂਜੀ, ਮੈਂ ਤਾਂ ਮੰਜੀ ਵਾ ਉੱਥੇ ਬਾਹਰ ਡਾਹੀ ਹੁੰਦੀ ਜੀ ਰਾਤ ਨੂੰ ਹੁਣ। ਨਹੀਂ ਤਾਂ ਅੱਗੇ ਡਰ ਲੱਗਦਾ ਕੋਈ ਜਾਂਦਾ ਜਾਂਦਾ ਮਾਰੇ ਨਾ ਜਾਵੇ। ਹੁਣ ਤਾਂ ਕੋਈ ਨਹੀਂ ਜੀ, ਇੱਥੇ ਕੋਈ ਨਹੀਂ ਜੀ ਖੜਦਾ ਬਹਿੰਦੇ ਦੇਖ।
ਪ੍ਰਸ਼ਾਸਨ ਤੇ ਪੁਲਿਸ ਵਾਲਿਆਂ ਦੀ ਤੇ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਜਿਹੜੀ ਸਾਡੇ ਪਿੰਡ ਦੇ ਵਿੱਚ ਮੀਟਿੰਗ ਰੱਖੀ ਗਈ ਹੈਗੀ ਆ, ਉਹ ਨਸ਼ੇ ਦੇ ਸੰਬੰਧ ਵਿੱਚ ਸੀਗੀ ਤੇ ਨਸ਼ੇ ਨੂੰ ਖਤਮ ਕਰਨ ਲਈ ਡੀਐਸਪੀ ਸਾਹਿਬ ਸ਼ਿਵਦਰਸ਼ਨ ਸਿੰਘ ਨੇ ਪੂਰਾ ਜ਼ੋਰ ਲਾਇਆ ਹੋਇਆ। ਪੂਰੇ ਹਫ਼ਤੇ ਤੋਂ ਇਹਨਾਂ ਨੇ ਸਾਡੇ ਪਿੰਡ ਦੇ ਜਿਹੜੇ ਏਰੀਏ ਦੇ ਨਕਸ਼ਾ ਚੇਂਜ ਕਰ ਦਿੱਤਾ ਹੈਗਾ। ਜਿਹੜੇ ਬੰਦੇ ਵੇਚਣ ਵਾਲੇ ਸੀਗੇ, ਉਹਨਾਂ ਨੂੰ ਚੱਕ ਕੇ ਅੰਦਰ ਕਰ ਦਿੱਤਾ ਗਿਆ ਹੈਗਾ ਆ। ਤੇ ਉਸ ਤੋਂ ਬਾਅਦ ਜਿਹੜੇ ਨੱਠੇ ਹੋਏ ਆ, ਉਹਨਾਂ ਦੀ ਪਿੱਛਾ ਕਰਕੇ ਬਹੁਤ ਜਲਦ ਸਰ ਹੁਣੀ ਕਹਿੰਦੇ ਆ ਕਿ ਆਪਾਂ ਉਹਨਾਂ ਦਾ ਪਿੱਛਾ ਕਰਕੇ ਅੰਦਰ ਜੇਲ੍ਹ ਦੇ ਕਰ ਦਿੱਤੇ ਜਾਣਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਅਸੀਂ ਆਉਣ ਵਾਲੀ ਜਿਹੜੀ ਦੇਸ਼ ਦੀ ਜਵਾਨੀ, ਯੂਥ ਨੂੰ ਆਪਾਂ ਬਚਾ ਸਕੀਏ, ਇਹਦੇ ਲਈ ਅਸੀਂ ਜੋ ਵੀ ਉਪਰਾਲਾ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕਰ ਸਕਦੇ ਹਾਂ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਕੰਮ ਕਰਨ ਨੂੰ ਤਿਆਰ ਹਾਂ। ਧੰਨਵਾਦ।